ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੇ ਆਓ ਇੱਕ ਵੀਡੀਓ ਦਿਖਾਉਂਦੇ ਆ ਕਿ ਮੋਬਾਈਲ ਸਾਡੇ ਉੱਪਰ ਕਿਸ ਕਦਰ ਭਾਰੂ ਪੈ ਗਿਆ, ਕਿ ਚੀਜ਼ ਸਾਡੇ ਕੋਲ ਵੀ ਆ ਤੇ ਲੱਭ ਅਸੀਂ ਕਿਤੇ ਹੋਰ ਰਹੇ। ਹੁਣ ਤੁਸੀਂ ਕਹੋਗੇ ਗੱਲ ਕੀ ਹੋ ਗਈ। ਹੁਣ ਤੁਹਾਨੂੰ ਵੀਡੀਓ ਦਿਖਾਉਂਦੇ ਆ, ਵੀਡੀਓ ਦੇਖ ਕੇ ਉਸ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਦੇਖੋ ਵੀਡੀਓ। ਹੁਣ ਇਹ ਬੰਦੇ ਦੇ ਮੋਢੇ ਤੇ ਬੱਚਾ ਬਿਠਾਇਆ ਹੋਇਆ, ਪਰ ਇਹ ਭੁੱਲ ਗਿਆ, ਸਾਈਕਲ ਖਾਲੀ ਚਲਾ ਰਿਹਾ ਸੀ, ਇਹਨੂੰ ਇਦਾਂ ਲੱਗਿਆ ਕਿ ਬੱਚਾ ਕਿਤੇ ਗਵਾਚ ਗਿਆ। ਹੁਣ ਉਹ ਬੱਚੇ ਨੂੰ ਲੱਭ ਰਿਹਾ, ਫੋਨ ਕਰੂਗਾ, ਪਰ ਜਦੋਂ ਆਪਦੇ ਮੋਢੇ ਤੇ ਹੱਥ ਮਾਰੂਗਾ ਪਤਾ ਲੱਗੂਗਾ ਕਿ ਬੱਚਾ ਤਾਂ ਮੇਰੇ ਮੋਢੇ ਤੇ ਬੈਠਾ, ਤੇ ਹੁਣ ਉਹਨੂੰ ਚੁੰਮੂਗਾ ਕਿ ਕਾਸ਼ ਇਹ ਬੱਚਾ ਮੇਰੇ ਕੋਲ ਹੈ। ਹੁਣ ਆਹ ਦੇਖੋ, ਕੱਲੀ ਝੂਲੇ ਨੂੰ ਝੁਲਾਈ ਜਾਂਦੀ ਆ, ਬੱਚਾ ਗੋਦੀ 'ਚ ਫੜਿਆ, ਮੋਬਾਈਲ 'ਤੇ ਇੰਨਾ ਵਿਅਸਤ ਆ ਕਿ ਹੁਣ ਇਹਨੂੰ ਇਹ ਨਹੀਂ ਪਤਾ ਲੱਗਦਾ ਬਈ ਬੱਚਾ ਮੇਰੀ ਗੋਦੀ 'ਚ ਆ। ਉਹ ਲੱਭ ਰਹੀ ਆ ਬੱਚੇ ਨੂੰ। ਹੁਣ ਦੇਖਿਓ ਅੱਗੇ, ਦੇਖੋ ਇਸ ਕਦਰ ਮੋਬਾਈਲ ਆ। ਦੇਖਿਓ ਹੁਣ ਇਹਨੇ ਕੂੜਾ ਸਾਫ਼ ਕਰਨ ਵਾਲਾ ਆਪਣੀ ਕੱਛ ਥੱਲੇ ਦੇ ਦੇਣਾ, ਫੇਰ ਇਹ ਇੰਨਾ ਕੁ ਖੋ ਜਾਊਗਾ ਕਿ ਇਹਨੂੰ ਕੂੜੇ ਵਾਲਾ ਲੱਭਣਾ ਨਹੀਂ ਕਿਤੇ, ਆਲੇ ਦੁਆਲੇ ਦੇਖੂ ਵੀ ਕੂੜੇ ਵਾਲਾ ਗਿਆ ਕਿੱਥੇ। ਹੁਣ ਇਹ ਦਿਮਾਗ ਤੋਂ ਸੋਚ ਰਿਹਾ ਵੀ ਮੈਂ ਕਿੱਥੇ ਰੱਖਤਾ, ਉਹਦੀ ਕੱਛ 'ਚ ਹੀ ਆ। ਹੁਣ ਉਹਨੂੰ ਪਤਾ ਨਹੀਂ ਲੱਗਦਾ, ਪਰ ਉਹ ਜਦੋਂ ਦੇਖੂਗਾ ਨਾ, ਡਿੱਗੂਗਾ ਇੱਕਦਮ, ਉਹ ਫੇਰ ਡਰੂਗਾ। ਹੁਣ ਅੰਦਰ ਵੀ ਜਾ ਆਇਆ, ਦੇਖੋ ਅੰਦਰੋਂ ਹੋਰ ਚੱਕ ਲਿਆ, ਜਦੋਂ ਡਿੱਗਿਆ ਉਹਨੂੰ ਫੇਰ ਪਤਾ ਲੱਗਿਆ ਵੀ ਉਹ ਤਾਂ ਮੇਰੇ ਕੋਲ ਹੀ। ਹੁਣ ਆਹ ਮੱਕੜੀ ਆ ਇੱਕ, ਇਹ ਕੁੜੀ ਦੀ ਢੂਹੀ ਤੇ ਆ ਗਈ ਪਿੱਠ ਪਿੱਛੇ, ਪਰ ਇਹਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਉਹ ਕਿੱਥੇ ਗਈ। ਭਾਂਡਿਆਂ 'ਚ ਲੱਭ ਰਹੀ ਆ ਵੀ ਕਿਤੇ ਭਾਂਡਿਆਂ 'ਚ ਤਾਂ ਨਹੀਂ ਆ ਗਈ। ਹੁਣ ਆਹ ਦੇਖਿਓ, ਬੰਬ ਹੱਥ ਵਿੱਚ ਆ, ਪਰ ਜੋ ਕੌਲੇ ਵਿੱਚ ਸਿੱਟਿਆ ਉਹ ਕੁਝ ਹੋਰ ਚੀਜ਼ ਸੀ, ਪਰ ਬੰਬ ਹੱਥ ਵਿੱਚ ਸੀ। ਜੇ ਕਾਸ਼ ਉਹ ਆ ਦੇਖੋ ਕਿੰਨੀ ਸਮਝਦਾਰੀ ਆ ਬੇਬੇ ਦੀ। ਲਓ ਪੈਪ ਸਿਰ ਦੇ ਉੱਪਰ ਦੀ ਚੱਕਿਆ, ਪੈਪ ਦੇ ਉੱਪਰ ਦੀ ਨਹੀਂ ਲੱਗੀ। ਕਿੰਨੀ ਸਮਝਦਾਰ ਬੇਬੇ ਆ। ਤੇ ਉਹ ਦੇਖਦੇ ਫਾਇਰ ਬ੍ਰਿਗੇਡ ਵਾਲੇ ਵੀ ਹੱਸ ਰਹੇ ਨੇ ਕਿ ਵੀ ਉੱਪਰ ਦੀ ਲੰਘਿਆ ਜਾ ਸਕਦਾ ਸੀ, ਪਰ ਬੇਬੇ ਨੇ ਉਹ ਚੱਕ ਕੇ ਕਿਉਂ ਲੰਘੀ। ਇਹ ਵੀ ਇੱਕ ਬਹੁਤ ਸਮਝ। ਦੇਖੋ ਫੋਨਾਂ ਨੇ ਇਨਸਾਨ ਦੇ ਦਿਮਾਗ ਤੇ ਕਿੱਥੇ ਤੱਕ ਅਸਰ ਕਰਤਾ ਜਾਂ ਕਿੱਥੇ ਤੱਕ ਇਨਸਾਨਾਂ ਨੂੰ ਇੱਕ ਕੈਦ ਵਿੱਚ ਬੰਦਸ਼ ਬੰਨ੍ਹਤਾ। ਹੁਣ ਇਹ ਤੁਸੀਂ ਦੇਖੋ ਕਿ ਤੁਸੀਂ ਫੋਨ ਦੇ ਵਿੱਚ ਕਿੰਨੇ ਬੰਧੇ ਹੋਏ ਹੋ। ਸਤਿ ਸ਼੍ਰੀ ਅਕਾਲ।